ਹਾਂਜੀ, ਅਸਲਾਮ ਅਲੈਕਮ ਬਾਈ। ਅੱਜ ਅਸੀਂ ਸਾਡੇ ਪਿੰਡ ਬਾਈ ਕੁਲਾਰ ਖੁਰਦ ਫੌਜੀ ਦੀ ਕੋਠੀ ਦੇ ਵਿੱਚ ਸਾਡਾ ਕੰਮ ਚੱਲ ਰਿਹਾ ਹੈਗਾ ਤੇ ਤੁਸੀਂ ਆਹ ਫੌਜੀ ਦੀ ਕੋਠੀ ਦੇਖ ਸਕਦੇ ਹੋ। ਬਹੁਤ ਸੋਹਣਾ ਫਰੰਟ ਬਣਾਇਆ ਬਾਈ ਨੇ, ਬਹੁਤ ਕਲਾਸੀਕਲ ਲੁੱਕ ਹੈਗੀ। ਤੇ ਆਜੋ ਫਿਰ ਆਪਾਂ ਅੰਦਰ ਦੇਖਦੇ ਹਾਂ ਚੱਲ ਕੇ ਵੀ ਕੀ ਕੁਛ ਹੈਗਾ। ਤੇ ਆਹ ਬਾਈ ਪੋਰਚ ਹੈਗਾ, 13 ਬਾਈ 14 ਦਾ ਪੋਰਚ ਬਣਾਇਆ ਬਾਈ ਨੇ ਤੇ ਵਧੀਆ ਖੁੱਲ੍ਹੀ ਡੁੱਲ੍ਹੀ ਗੱਡੀ ਖੜ੍ਹਦੇ ਤੇ ਸਾਈਡ ਤੇ ਗੱਡੀ ਖੜ੍ਹ ਕੇ ਤੇ ਸਾਈਡ ਤੇ ਮੋਟਰਸਾਈਕਲ ਜਿਵੇਂ ਮਰਜ਼ੀ ਖੜ੍ਹਾ ਸਕਦਾ। ਤੇ ਮੇਨ ਗੇਟ ਜਿਹੜਾ ਬਾਈ ਨੇ ਇੱਧਰਲੇ ਪਾਸੇ ਰੱਖਿਆ ਇਹਦਾ। ਆਹ ਇੱਕ ਬਹੁਤ ਸੋਹਣੀ ਚੀਜ਼ ਬਣੀ ਆ ਮੂਹਰੇ 4 ਬਾਈ 4 ਦੀ ਤੇ ਬਹੁਤ ਕਲਾਸੀਕਲ ਲੁੱਕ ਹੈ ਇਹਦੀ। ਉੱਪਰ ਦਿਖਾ ਦੀ ਬਾਈ। ਤੇ ਆ ਜਾਓ ਬਾਈ ਅੰਦਰ। ਆ ਗਈ ਮੇਨ ਐਂਟਰੀ। ਇਹ ਮੇਨ ਐਂਟਰੀ ਦਾ ਸਾਈਜ਼ ਹੈਗਾ ਬਾਈ 12 ਗੁਣਾ 9 ਦਾ। ਆ ਜਿਹੜੀ ਛੋਟੀ ਜਿਹੀ ਇਹ ਲੋਬੀ ਤੋਂ ਉਰਲੀ ਸਾਈਡ ਤੇ ਆ ਗਈ, 12 ਗੁਣਾ 9 ਦਾ ਸਾਈਜ਼ ਹੈਗਾ। ਤੇ ਆ ਇੱਕ ਸਾਈਡ ਤੇ ਆ ਗਿਆ ਡਰਾਇੰਗ ਰੂਮ। ਇਹਦਾ ਬਾਈ ਸਾਈਜ਼ ਹੈਗਾ 12 ਗੁਣਾ 13 ਦਾ। ਇਹ ਬਾਈ ਸਾਈਜ਼ ਡਰਾਇੰਗ ਰੂਮ ਆ 12 ਬਾਈ 13 ਦਾ, ਵਧੀਆ ਖੁੱਲ੍ਹਾ ਡੁੱਲ੍ਹਾ ਡਰਾਇੰਗ ਰੂਮ ਆ, ਜਿਵੇਂ ਮਰਜ਼ੀ ਗੈਸਟ ਆ ਜਾਣ, ਆਪਾਂ ਜਿਵੇਂ ਮਰਜ਼ੀ ਬੈਠ ਸਕਦੇ ਆ, ਖੁੱਲ੍ਹਾ ਡੁੱਲ੍ਹਾ ਵਧੀਆ ਬਣਿਆ ਹੋਇਆ। ਤੇ ਇਦੋਂ ਗਾਹਾਂ ਬਾਈ ਆਪਣੀ ਆ ਗਈ ਲੋਬੀ। ਬਹੁਤ ਸੋਹਣਾ ਬਾਈ ਅੰਦਰੋਂ ਲੁੱਕ ਬਣਾਈ ਹੋਈ ਆ ਬਾਈ ਨੇ, ਹਨਾ। ਤੇ ਆ ਗਈ ਲੋਬੀ। ਲੋਬੀ ਦਾ ਸਾਈਜ਼ ਬਾਈ 32 ਬਾਈ 13 ਦਾ ਸਾਈਜ਼ ਹੈਗਾ। ਆ ਇੱਕ ਸਾਈਡ ਤੇ ਬਾਈ ਰਸੋਈ ਕੱਢ ਰੱਖੀ ਆ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਸਾਈਡ ਤੇ ਖੁੱਲ੍ਹੀ ਰਸੋਈ ਆ, ਜਿਵੇਂ ਆਪਣੇ ਅੱਜ ਕੱਲ੍ਹ ਓਪਨ ਚੱਲਦੀ ਆ, ਉਸ ਤਰ੍ਹਾਂ ਖੁੱਲ੍ਹੀ ਰਸੋਈ ਆ। ਤੇ ਆ ਦੂਜੀ ਸਾਈਡ ਦੀ ਇੱਧਰ ਪੌੜੀ ਚਾੜ੍ਹ ਰੱਖੀ ਆ ਤੇ ਸਾਡਾ ਕੰਮ ਚੱਲੀ ਜਾਂਦਾ ਬਾਈ, ਰੋੜੀ ਪਈ ਜਾਂਦੀ ਆ ਤੇ ਬਜਰੀ ਵੀ ਪੈ ਰਹੀ ਹੈਗੀ। ਤੇ ਨਾਲ ਹੀ ਅਸੀਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਦੇਖੋ ਪੌੜੀ ਚੜ੍ਹਦੀ ਹੈ ਸਾਈਡ ਤੇ। ਤੇ ਆ ਇੱਕ ਸਾਈਡ ਤੇ ਕਮਰਾ ਕੱਢਿਆ ਹੋਇਆ ਬਾਈ। ਆ ਇੱਕ ਸਾਈਡ ਤੇ ਆ ਗਿਆ ਕਮਰਾ 12 ਬਾਈ 13 ਦਾ। ਇੱਕ ਸਾਈਡ ਤੇ ਇਹ ਕਮਰਾ ਆ ਗਿਆ 12 ਦੇ, ਨਾਲ ਅਟੈਚ ਬਾਥਰੂਮ ਕੀਤਾ ਹੋਇਆ ਹੈਗਾ। ਇੱਕ ਸਾਈਡ ਤੇ ਆ ਗਿਆ ਬਾਈ ਬੈੱਡਰੂਮ ਦੇ, ਯਾਨੀ ਕਿ ਰਸੋਈ ਦੇ ਨਾਲ ਹੀ ਆ ਗਿਆ ਇਹ। ਤੇ ਨਾਲ ਹੀ ਜਿਵੇਂ ਕੋਈ ਗੈਸਟ ਆਉਂਦਾ, ਨਾਲ ਹੀ ਆਪਦਾ ਰੋਟੀ ਪਾਣੀ ਖਾ ਸਕਦਾ ਤੇ ਨਾਲ ਹੀ ਅਟੈਚ ਇਹ ਬਾਥਰੂਮ ਆ, ਦੇਖ ਸਕਦੇ ਹੋ। ਇਹਦਾ ਬਾਈ 7 ਬਾਈ 10 ਦਾ ਸਾਈਜ਼ ਹੈ ਬਾਥਰੂਮ ਦਾ। ਬਹੁਤ ਸੋਹਣਾ ਬਾਥਰੂਮ ਹੈ ਤੇ ਬਜਰੀ ਬੁਜਰੀ ਇਹਦੇ ਵਿੱਚ ਪੈ ਗਈ ਹੈ ਤੇ ਟਾਈਲਾਂ ਦਾ ਕੰਮ ਅਸੀਂ ਸ਼ੁਰੂ ਕਰਾਂਗੇ। ਤੇ ਇਹਦੇ ਨਾਲ ਹੀ ਇੱਕ ਗੇਟ ਬਾਈ ਨੇ ਪਿਛਲੇ ਪਾਸੇ ਕੱਢਿਆ ਹੈਗਾ। ਇਹ ਆ ਗਿਆ ਆਪਣਾ ਜਾਲ ਵਾਲਾ ਏਰੀਆ, ਜਿਹਨੂੰ ਆਪਾਂ ਕਹਿੰਦੇ ਹਾਂ ਜਾਲ ਵਾਲਾ ਏਰੀਆ। ਇੱਥੇ ਵਾਸ਼ਿੰਗ ਏਰੀਆ ਆ ਗਿਆ। ਉੱਪਰ ਬਾਈ ਨੇ ਫਾਈਬਰ ਪਵਾਤੀ ਹੈ ਚਿੱਟੇ ਰੰਗ ਦੀ। ਇੱਕ ਬਾਈ ਇਹ ਵੀ ਬਹੁਤ ਸੋਹਣਾ ਲੱਗਿਆ ਮੈਨੂੰ ਕੰਮ, ਜਿਹੜਾ ਚਿੱਟੇ ਰੰਗ ਦੀ ਬਾਈ ਨੇ ਫਾਈਬਰ ਪਵਾਈ ਹੈ ਤੇ ਚਾਨਣ ਵੀ ਬਹੁਤ ਚਿੱਟਾ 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 ਹੀ ਨਜ਼ਰ ਆਉਂਦਾ ਸਾਰੇ ਕਿਤੇ, ਹਨਾ। ਨਹੀਂ ਆਪਾਂ ਕਈ ਵਾਰ ਗ੍ਰੀਨ ਪਵਾ ਦਿੰਦੇ ਹਾਂ, ਨੀਲਾ ਪਵਾ ਦਿੰਦੇ ਹਾਂ, ਤਾਂ ਉਹ ਥੋੜ੍ਹਾ ਹਨੇਰਾ ਪੈਣ ਲੱਗ ਜਾਂਦਾ ਹੈਗਾ। ਤੇ ਆਹ ਵੀ ਬਹੁਤ ਸੋਹਣਾ ਕੰਮ ਲੱਗਿਆ ਬਾਈ ਦਾ ਮੈਨੂੰ। ਤੇ ਆ ਜਾਓ ਬਾਈ ਅੱਗੇ।
ਹਾਂਜੀ ਹਾਂ ਜੀ ਬਾਬੇ, ਕਿਵੇਂ ਆ ਬਾਬੇ? ਇੱਕ ਬਾਈ ਆਹ ਸਾਈਡ ਤੇ ਬਾਈ ਨੇ ਇੱਕ ਤਰ੍ਹਾਂ ਦਾ ਤਾਂ ਸਟੋਰ ਬਣਾਇਆ ਸੀਗਾ, ਵੀ ਇੱਕ ਤਰ੍ਹਾਂ ਦਾ ਸਟੋਰ ਆ, ਪਰ ਇਹ ਬਾਈ ਮੇਰੇ ਖਿਆਲ 'ਚ ਬੈੱਡਰੂਮ ਦਾ ਕੰਮ ਹੀ ਲਊਗਾ ਤੇ ਇੱਕ ਤਰ੍ਹਾਂ ਦਾ ਊਂ ਤਾਂ ਕੱਢਿਆ ਤਾਂ ਸਟੋਰ ਹੀ ਸੀਗਾ, ਪਰ ਇਹ ਜਿਹੜੇ ਹਿਸਾਬ ਨਾਲ ਵਿੰਡੋ ਰੱਖੀ ਹੈ ਤੇ ਬਾਕੀ ਸਾਰਾ ਕੰਮ ਹੋਇਆ, ਮੇਰੇ ਹਿਸਾਬ ਨਾਲ ਬੈੱਡਰੂਮ ਦਾ ਕੰਮ ਹੀ ਲਊਗਾ ਸਟੋਰ। ਕਹਿਣ ਤੇ ਤਾਂ ਸਟੋਰ ਕਹਿ ਸਕਦੇ ਆ, ਪਰ ਆਪਾਂ ਇਹ ਬੈੱਡਰੂਮ ਹੀ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ। ਇੱਕ ਸਾਈਡ ਤੇ ਕਮਰਾ ਆ ਗਿਆ ਬਾਈ, ਆ ਵੀ ਇੱਕ ਬੈੱਡਰੂਮ ਬਣਾਇਆ ਬਾਈ ਨੇ ਇਹਦੇ ਨਾਲ ਹੀ, ਜਾਣੀ ਕਿ ਇੱਕ ਲਾਈਨ ਦੇ ਵਿੱਚ ਤਿੰਨ ਬੈੱਡਰੂਮ ਹੀ ਹੋ ਗਏ। ਜਿਹੜਾ ਸਟੋਰ ਤੋਂ ਕੰਮ ਉਹ ਬਾਈ ਬੈੱਡਰੂਮ ਦਾ ਹੀ ਆਊਗਾ ਹਨਾ। ਅੱਜ ਕੱਲ੍ਹ ਤੁਹਾਨੂੰ ਪਤਾ ਬਾਈ ਕੱਪਬੋਰਡ ਬਣਦੇ ਆ, ਬੈੱਡ ਸਟੋਰ ਦੇ ਵਿੱਚ ਪੇਟੀਆਂ ਪੂਟੀਆਂ ਦੀਆਂ ਕਿਹੜੀਆਂ ਲੱਗਦੀਆਂ ਨੇ ਹਨਾ, ਤੇ ਕੱਪਬੋਰਡ ਬਣ ਜਾਂਦੇ ਆ। ਤੇ ਆ ਇੱਕ ਬੈੱਡਰੂਮ ਆ ਗਿਆ ਤੇ ਨਾਲ ਹੀ ਇਹਦੇ ਕਮਰਾ ਆ ਗਿਆ, ਡਰੈਸਿੰਗ ਰੂਮ। ਆ ਡਰੈਸਿੰਗ ਰੂਮ ਨਾਲ ਹੀ ਆ ਗਿਆ ਤੇ ਇੱਕ ਆ ਬਾਥਰੂਮ ਆ ਗਿਆ। ਇਹ ਬਾਥਰੂਮ ਦਾ ਸਾਈਜ਼ ਹੈਗਾ ਬਾਈ 6 ਬਾਈ 7 ਦਾ, ਬਹੁਤ ਸੋਹਣਾ ਬਾਥਰੂਮ ਹੈ। ਤੇ ਡਰੈਸਿੰਗ ਰੂਮ ਵੀ ਮੇਰੇ ਖਿਆਲ ਚ 4 ਬਾਈ 7 ਦਾ। ਤੇ ਆਹ ਕਮਰੇ ਦਾ ਸਾਈਜ਼ ਹੈਗਾ 12 ਬਾਈ 13 ਦਾ, ਬਹੁਤ ਸੋਹਣਾ ਬੈੱਡਰੂਮ ਆ। ਆਜੋ ਬਾਈ ਉੱਪਰ। ਆਹ ਰਸੋਈ ਦੇਖ ਸਕਦੇ ਹੋ ਤੁਸੀਂ, ਰਸੋਈ ਵੀ ਬਾਈ ਖੁੱਲ੍ਹੀ ਡੁੱਲੀ ਬਣਾਈ ਆ ਹਨਾ, ਓਪਨ ਰਸੋਈ ਆ ਪੂਰੀ ਵਧੀਆ। ਸੈਲਫ ਸੂਫੇ ਤੇ ਪੈਣੀ ਹੈ, ਬਜਰੀ ਪੈ ਗਈ ਹੈ। ਤੇ ਇਧਰਲੀ ਸਾਈਡ ਤੇ ਸਿੰਕ ਆ ਗਈ। ਇਹ ਸਿੰਕ ਬਾਈ ਨੀਚੇ ਟੂਟੀਆਂ ਲਾਈਆਂ ਨੇ ਬਾਈ ਟੂਟੀ ਵਾਲੇ ਨੇ, ਕਿਉਂਕਿ ਇੱਥੇ ਵਿੰਡੋ ਆ ਗਈ ਸੀ, ਇਸ ਕਰਕੇ ਜਿਹੜਾ ਸਿੰਕ ਲੱਗਣਾਗਾ ਉਹ ਦੂਜਾ ਟੂਟੀਆਂ ਉੱਪਰ ਵਾਲਾ ਲੱਗਣਾਗਾ। ਤੇ ਵਧੀਆ ਸਾਈਜ਼ ਆ ਰਸੋਈ ਦਾ, 13 ਬਾਈ 14 ਦਾ ਸਾਈਜ਼ ਆ ਬਾਈ। ਬਸ ਬੰਦ ਕਰ। ਆਜੋ ਬਾਈ ਆਪਾਂ ਉੱਪਰ ਦੇਖਦੇ ਹਾਂ। ਪੌੜੀਆਂ ਦੇ ਅੱਡੇ ਬਾਈ ਸਟੈਪ 20 ਸਟੈਪ ਨੇ ਪੌੜੀਆਂ ਦੇ। ਸਾਈਜ਼ ਵੀ ਬਾਈ ਸਟੈਪਾਂ ਦਾ 7 ਇੰਚੀ ਹੈ ਨਾ, ਬਹੁਤ ਨਾਰਮਲ ਸਾਈਜ਼ ਹੈ। ਵਧੀਆ ਚੱਲਦੇ ਆ। ਆਹ ਉੱਪਰ ਸਾਡੇ ਟਾਈਲਾਂ ਲੱਗੀਆਂ ਹੋਈਆਂ ਨੇ, 32 64 ਹੈ। ਤੇ ਇਹ ਲੋਬੀ ਦਾ ਸਾਈਜ਼ ਵੀ ਬਾਈ ਉਹੀ 32 ਬਾਈ 32 ਬਾਈ 13, 32 ਬਾਈ 14 ਦਾ ਸਾਈਜ਼ ਆ ਬਾਈ ਲੋਬੀ ਦਾ। ਖੁੱਲ੍ਹੀ ਡੋਲੀ ਲੋਬੀ ਆ, ਉੱਪਰ ਓਪਨ, ਤੇ ਜਿਵੇਂ ਮਰਜ਼ੀ ਆਪਾਂ ਬੈੱਡਰੂਮ ਵਾਂਗੂ ਵਰਤ ਸਕਦੇ ਆ। ਇੱਕ ਨਾਲ ਹੀ ਬਾਈ ਨੇ ਬੈੱਡਰੂਮ ਕੱਢਿਆ, ਇਹਦੇ ਸਾਈਡ ਤੇ ਆ ਗਿਆ। 12 ਬਾਈ 13 ਦਾ ਬੈੱਡਰੂਮ ਆ, ਮੂਹਰੇ ਫਰੰਟ ਤੇ ਵਿੰਡੋ ਲੱਗੀ ਹੋਈ ਹੈ। ਤੇ ਨਾਲ ਹੀ ਇੱਕ ਡਰੈਸਿੰਗ ਰੂਮ ਆ ਗਿਆ ਗੈਸਟਾਂ ਵਾਸਤੇ ਬਾਈ ਹਨਾ। 5 ਬਾਈ 8 ਦਾ ਡਰੈਸਿੰਗ ਰੂਮ ਹੈ ਤੇ 5 ਬਾਈ 7 ਦਾ ਬਾਈ ਬਾਥਰੂਮ ਬਣਾਇਆ ਹੋਇਆ, ਬਹੁਤ ਸੋਹਣਾ ਬਾਥਰੂਮ ਬਣਿਆ ਹੋਇਆ। ਇੱਕ ਵਿੰਡੋ ਆ ਗਈ ਇੱਧਰਲੇ ਪਾਸੇ ਤੇ ਦੇਖ ਸਕਦੇ ਹੋ ਉੱਪਰ ਤੱਕ ਅਸੀਂ ਟਾਈਲਾਂ ਲਾਤੀਆਂ ਇਹਦੀਆਂ। ਤੇ ਆ ਜਾਓ ਬਾਹਰ, ਓਪਨ ਏਰੀਆ ਤੁਹਾਨੂੰ ਦਿਖਾਈਏ। ਓਪਨ ਏਰੀਆ ਬਾਈ 1000 ਫੁੱਟ ਏਰੀਆ ਰੱਖਿਆ ਬਾਈ ਨੇ। ਇਹ ਓਪਨ ਏਰੀਆ ਸਾਰਾ ਫਰੰਟ ਓਪਨ ਏਰੀਆ ਇਹ ਸਾਰਾ ਬਾਈ 1000 ਫੁੱਟ ਹੈ, ਤੁਸੀਂ ਦੇਖ ਸਕਦੇ ਹੋ। ਟਾਇਲ ਇਹਦੇ ਲੱਗ ਚੁੱਕੀ ਹੈ ਸਾਡੀ, ਸਕਰਟਿੰਗ ਸਕੂਟਿੰਗ ਲਾਉਣ ਲੱਗ ਰਹੇ ਹੈਗੇ, ਬਸ ਬਾਕਸ ਦੀ ਤਿਆਰੀ ਹੋ ਰਹੀ ਹੈ। ਇੱਧਰ ਦਿਖਾ ਦੇ ਬਾਈ ਸਾਰਾ, ਉੱਪਰ ਪੌੜੀ ਚੜੀ ਹੋਈ ਹੈ ਤੇ ਇੱਧਰ ਆ ਮੂਹਰਲੀ ਸਾਈਡ ਆ ਗਿਆ। ਬਾਈ ਨੇ ਫਾਈਬਰਾਂ ਫੂਬਰਾਂ ਪਹਿਲਾਂ ਹੀ ਪਵਾਤੀਆਂ ਬਾਈ, ਤਿਆਰੀ ਆ ਬਸ ਬਾਈ ਦੀ ਆਉਣ ਦੀ ਉੱਪਰ, ਕਹਿੰਦਾ ਸਾਨੂੰ ਛੇਤੀ ਹੈ ਤੇ ਗਰਮੀ ਦੇ ਵਿੱਚ।
ਇੱਕ ਵਾਰੀ ਮੂਹਰੇ ਉਹ ਖੜਨ ਵਾਸਤੇ ਆ ਗਿਆ ਨਾ। ਬਹੁਤ ਸੋਹਣੀ ਲੁੱਕ ਬਣਾਈ ਆ ਬਾਈ ਕੋਠੀ ਦੀ, ਬਹੁਤ ਸੋਹਣਾ ਕੰਮ ਕੀਤਾ ਬਾਈਆਂ ਤੇ।